ਘਰਾਂ ਦੇ ਵਿੱਚ ਜਾ ਕੇ ਹੂਟਰ ਲਾ ਕੇ ਮਾਰਿਆ, ਪੁਲਿਸ ਦਾ ਸ਼ੈ- ਸਾਇਰਨ ਆਓ, ਤੂੰ ਕਿਵੇਂ ਲਵਾ ਲੇਗਾ ਵੀ? ਤੁਸੀਂ ਇਸ ਕੰਮ ਤੋਂ ਬਾਜ਼ ਆਓ, ਇਹ ਕੰਮ ਨਾ ਕਰੋ। ਹੂਟਰ ਲਾਈਟਾਂ ਲਾਉਣੀਆਂ, ਘੁੰਮਣਾ, ਇਹ ਇਹ ਮਾਂ-ਬਾਪ ਦੀ ਇੱਜ਼ਤ ਰੋਲਣ ਵਾਲੀ ਗੱਲ ਆ। ਐਕਟਿਵਾ ਜਿਹੜੀ ਸੀ ਇਹ ਇਹ ਕੁੜੀ ਜਿਹੜੀ ਆ ਸਟੰਟ ਮਾਰਦੀ ਆ ਰਹੀ ਸੀ ਪੁਲ ਦੇ ਉੱਪਰ, ਤੇ ਅੱਜ ਮੋਹਤਬਰ ਬੰਦਿਆਂ ਦੇ ਵਿੱਚ ਮਿਲ ਕੇ ਤੇ ਇਹ ਐਕਟਿਵਾ ਪੇਸ਼ ਕੀਤੀ ਆ। ਲੜਕੀ ਹੈ, ਉਹਨੂੰ ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਆ ਧੀਆਂ ਨੂੰ ਕਿ ਤੁਸੀਂ ਕੋਈ ਵੀ ਐਕਟਿਵਾ ਚਲਾਉਂਦੇ ਸਮੇਂ ਇਦਾਂ ਦੇ ਸਟੰਟਬਾਜ਼ੀ ਨਾ ਕਰੋ। ਮੈਨੂੰ ਇਹ ਗੱਲ ਦੱਸੋ, ਜੋ ਵੀ ਤੁਸੀਂ ਕੀਤਾ ਵਾ ਠੀਕ ਕੀਤਾ ਹੈ?
ਨਹੀਂ ਹਾਂ,
ਤੁਸੀਂ ਆਪਣੇ ਮਾਂ-ਬਾਪ ਦੀ ਇੱਜ਼ਤ ਰੋਲੀ ਹੈ? ਇਹ ਲਾਈਟਾਂ ਅਲਾਊਡ ਆ ਤੈਨੂੰ?
ਨਹੀਂ ਨਹੀਂ।
ਉਹ ਲਾਈਟਾਂ ਇਹਦੇ ਵਿੱਚ ਲਾਈਆਂ ਅਲਾਊਡ ਆ? ਲਾਈਟਾਂ ਕਿੱਥੋਂ ਲਈਆਂ?
ਉਹ ਬਾਜ਼ਾਰੋਂ ਮੇਰੇ ਦੋਸਤ ਕੋਲ ਪਈਆਂ ਸੀਗੀਆਂ, ਉਹ ਸਭ ਨੇ ਸਭ ਨੇ।
ਹਾਂ, ਤਾਂ ਇਹਨਾਂ ਲਾਈਟਾਂ ਲਾ ਲਈਆਂ। ਲਾਈਟਾਂ ਲਾ ਕੇ ਤੂੰ ਗਲੀਆਂ ਦੇ ਗੇੜੇ ਦੇ ਰਿਹਾ, ਸ਼ੋਭਾ ਦਿੰਦੇ ਤੈਨੂੰ? ਤੇਰੇ ਮਾਂ-ਬਾਪ ਤੇਰੇ ਤੇ ਕੀ ਆਸ ਰੱਖਦੇ ਵੀ ਇਹ ਜਿਹੇ ਕੰਮ ਕਰੇਗਾ ਤੂੰ? ਹੈਂ?
ਨਹੀਂ।
ਉਹਨੂੰ ਬੁਲਾਈ ਮਿਸਤਰੀ।
ਤੇਰੇ ਮਾਂ-ਬਾਪ ਤੈਨੂੰ ਕੀ ਕੀ ਸਮਝਦੇ? ਤੇਰੇ ਮਾਂ-ਬਾਪ ਤੈਨੂੰ ਕੀ ਚਾਹੁੰਦੇ ਤੇਰੇ ਤੋਂ? ਚੰਗਾ ਕੰਮ ਚਾਹੁੰਦੇ ਕਿਹੜਾ ਚਾਹੁੰਦੇ ਆ?
ਚੰਗਾ ਕੰਮ, ਚੰਗਾ ਚੰਗਾ।
ਤੂੰ ਕਲੇਸ਼ ਕਰਾ ਰਿਹਾ ਘਰਾਂ ਦੇ ਵਿੱਚ ਜਾ ਕੇ, ਹੂਟਰ ਲਾ ਕੇ ਮਾਰ ਰਿਹਾ, ਪੁਲਿਸ ਦਾ ਸ਼ੈ- ਸਾਇਰਨ ਆਓ, ਤੂੰ ਕਿਵੇਂ ਲਵਾ ਲੇਗਾ ਵੀ? ਤੁਸੀਂ ਇਸ ਕੰਮ ਤੋਂ ਬਾਜ਼ ਆਓ, ਇਹ ਕੰਮ ਨਾ ਕਰੋ ਬੱਚੇ। ਬਾਰ-ਬਾਰ ਤੁਹਾਨੂੰ ਬੇਨਤੀ ਕਰਦੇ ਵੀ ਇਹ ਕੰਮ ਨਾ ਕਰੋ ਤੁਸੀਂ, ਇਹ ਨਹੀਂ ਜੱਚਦਾ। ਹੂਟਰ ਲਾਈਟਾਂ ਲਾਉਣੀਆਂ, ਘੁੰਮਣਾ, ਇਹ ਇਹ ਮਾਂ-ਬਾਪ ਦੀ ਇੱਜ਼ਤ ਰੋਲਣ ਵਾਲੀ ਗੱਲ ਆ, ਸਮਝ ਗਏ? ਅੱਗੇ ਤੋਂ ਇਹ ਹਰਕਤ ਕਰੋਗੇ?
ਨਹੀਂ ਕਦੇ।
ਹੁਣ ਮੈਂ ਤੁਹਾਡਾ ਚਲਾਨ ਕਰੂੰਗਾ ਹੂਟਰ ਦਾ ਸਾਰਾ, ਇਹ ਲਾਈਟਾਂ ਦਾ। ਉਹ ਮੈਨੂੰ ਇੱਕ ਆਪਣੀ ਆਰਸੀ ਤੇ ਇੱਕ ਆਪਣਾ ਲਾਇਸੈਂਸ ਦੇ ਦਿਓ, ਠੀਕ ਹੈ?
ਲਾਇਸੈਂਸ ਮੈਂ ਆਪਣਾ ਪਿਆ ਹੀ।
ਜੋ ਜੋ ਹੈਗਾ ਉਹ ਦਿਓ।
ਆਰਸੀ ਦੇ ਦਿਓ, ਕੋਈ ਗੱਲ ਨਹੀਂ।
ਹਾਂਜੀ, ਆਰ ਸੀ ਮੈਂ ਦੇ ਦਿੰਦਾ।
ਇਹ ਆਰਸੀ ਦਿਓ।
ਆਰਸੀ।
ਆਰ ਸੀ ਮੈਂ।
ਚਲੋ ਬੋਨਟ ਥੱਲੇ ਕਰੋ। ਆ ਮੈਨੂੰ ਫੜਾਓ।
ਬੋਨਟ ਥੱਲੇ ਕਰ।
ਆਪਣੇ ਯਾਰਾਂ ਦੋਸਤਾਂ ਨੂੰ ਦੱਸੋ ਵੀ ਆਪਾਂ ਇਹ ਗਲਤੀ ਨਹੀਂ ਕਰਨੀ, ਜਿਹੜੀ ਪੁਲਿਸ ਦੀ ਡਿਊਟੀ ਆ ਪੁਲਿਸ ਕਰੇਗੀ, ਠੀਕ ਹੈ ਨਾ? ਤੇ ਆਪਣੇ ਆਰਾਮ ਨਾਲ ਜਾਓ, ਪ੍ਰਮਾਤਮਾ ਨੇ ਗੱਡੀ ਦਿੱਤੀ ਆ, ਮਾਂ-ਬਾਪ ਦੀ ਇੱਜ਼ਤ ਉੱਚੀ ਕਰੋ, ਠੀਕ ਹੈ? ਇਹ ਕੰਮ ਨਹੀਂ ਕਰਨਾ ਕਿਤੇ ਮੇਰੇ ਵੀ, ਠੀਕ ਹੈ? ਆਪਣੇ ਦੋਸਤਾਂ ਨੂੰ ਵੀ ਦੱਸਣਾ। ਧੰਨਵਾਦ।
Thank you.
ਆ ਦੇਖੋ ਜੀ, ਇੱਕ ਆ ਐਕਟਿਵਾ ਦੀ ਜਿਹੜੀ ਆ, ਐਕਟਿਵਾ ਜਿਹੜੀ ਸੀ ਇਹ ਇਹ ਕੁੜੀ ਜਿਹੜੀ ਆ ਸਟੰਟ ਮਾਰਦੀ ਆ ਰਹੀ ਸੀ ਪੁਲ ਦੇ ਉੱਪਰ, ਤੇ ਅੱਜ ਮੋਹਤਬਰ ਬੰਦਿਆਂ ਦੇ ਵਿੱਚ ਮਿਲ ਕੇ ਤੇ ਇਹ ਐਕਟਿਵਾ ਪੇਸ਼ ਕੀਤੀ ਆ। ਲੜਕੀ ਦੀ ਇੱਜ਼ਤ ਨੂੰ ਅਸੀਂ ਮੁੱਖ ਰੱਖਦੇ ਹੋਏ ਉਹਨਾਂ ਨੂੰ ਨਹੀਂ ਬੁਲਾਇਆ ਵੀ ਚਲੋ ਲੜਕੀ ਹੈ, ਉਹਨੂੰ ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਆ ਧੀਆਂ ਨੂੰ ਕਿ ਤੁਸੀਂ ਕੋਈ ਵੀ ਐਕਟਿਵਾ ਚਲਾਉਂਦੇ ਸਮੇਂ ਇਦਾਂ ਦੇ ਸਟੰਟਬਾਜ਼ੀ ਨਾ ਕਰੋ।
ਔਰ ਜਿਨ੍ਹਾਂ ਨਾਲ ਮਾਪਿਆਂ ਦਾ ਸਿਰ ਨੀਵਾਂ ਹੋਵੇ, ਮੋਤਬਰ ਬੰਦੇ ਵਿੱਚ ਪੈਣ ਤੇ ਇਹਦਾ ਚਲਾਨ ਕਟਾਉਣ। ਮਾਪਿਆਂ ਦੀ ਇੱਜ਼ਤ ਨੂੰ ਉੱਚਾ ਬਣਾਓ, ਨਾ ਕਿ ਤੁਸੀਂ ਚਲਾਨ ਕਟਵਾਓ, ਕਿਉਂਕਿ ਆਪਣੇ ਹੈਲਮਟ ਪਾ ਕੇ ਚੱਲੋ, ਵਿਦਆਊਟ ਹੈਲਮਟ ਨਾ ਚੱਲੋ, ਲਾਇਸੈਂਸ ਆਰਸੀ ਲੈ ਕੇ ਚੱਲੋ। ਇਹ ਜਿਹੇ ਸਟੰਟ ਬਿਲਕੁਲ ਨਾ ਕਰੋ, ਚਾਹੇ ਮੁੰਡਾ ਵਾ ਚਾਹੇ ਕੁੜੀ ਆ, ਜਿਹਦੇ ਨਾਲ ਮਾਂ ਪਿਓ ਦਾ ਸਿਰ ਨੀਵਾਂ ਹੁੰਦਾ। ਕਿਰਪਾ ਕਰਕੇ ਆਪਣੀ ਸਹੀ ਡਰਾਈਵਰੀ ਤੇ ਆਪਣੇ ਸਹੀ ਦਿਸ਼ਾ ਤੇ ਚੱਲੋ, ਜੋ ਕਿ ਆਪਣੇ ਦੇਸ਼ ਦਾ ਨਾਮ ਉੱਚਾ ਰਹੇ। ਧੰਨਵਾਦ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ United Post ਤੇ ਮੈਂ ਸਤਪਾਲ। ਲੁਧਿਆਣਾ ਵਿੱਚ ਆਏ ਦਿਨ ਕੋਈ ਨਾ ਕੋਈ ਵਾਰਦਾਤਾਂ ਆਉਂਦੀਆਂ ਨੇ, ਉੱਥੇ ਹੀ ਸੋਸ਼ਲ ਮੀਡੀਆ ਦੇ ਉੱਤੇ ਕੋਈ ਨਾ ਕੋਈ ਇੱਕ ਵੀਡੀਓ ਅਪਡੇਟ ਹੁੰਦੀਆਂ ਰਹਿੰਦੀਆਂ ਨੇ। ਇਦਾਂ ਹੀ ਕੁਝ ਦਿਨ ਪਹਿਲਾਂ ਜਗਰਾਉਂ ਪੁਲ ਦੀ ਵੀਡੀਓ ਦੱਸੀ ਜਾ ਰਹੀ ਹੈ, ਜੋ ਇੱਕ ਲੜਕੀ ਵੱਲੋਂ ਇੱਕ ਸਟੰਟਬਾਜ਼ੀ ਕੀਤੀ ਜਾਂਦੀ ਹੈ। ਉਸ ਸਟੰਟਬਾਜ਼ੀ ਨੂੰ ਲੈ ਕੇ ਸ਼ਲਾਘਾਯੋਗ ਕੰਮ ਕਰਨ ਦੇ ਟਰੈਫਿਕ ਇੰਚਾਰਜ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਇੱਕ ਜਿਹੜੀ ਵੀਡੀਓ ਵਾਇਰਲ ਹੋ ਰਹੀ ਸੀਗੀ, ਇੱਕ ਕੁੜੀ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਸੀਗੀ ਜੀ।
ਜੀ ਜੀ ਤੁਹਾਨੂੰ
ਹਾਂਜੀ, ਤੇ ਉਹ ਸਰ ਵੀਡੀਓ ਨੂੰ ਲੈ ਕੇ ਤੁਹਾਡੇ ਤੋਂ ਇੱਕ ਕੁਐਸਚਨ ਕਰਦੇ ਹਾਂ ਜੀ। ਉਹ ਵੀਡੀਓ ਦਾ ਪਤਾ ਲੱਗਿਆ ਜੀ, ਤੁਸੀਂ ਉਹਦਾ ਚਲਾਨ ਕੀਤਾ ਜੀ?
ਹਾਂਜੀ, ਕੀਤਾ ਜੀ ਚਲਾਨ। ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦੀ ਹਾਂ, ਤੁਸੀਂ ਚੰਗੀਆਂ ਖਬਰਾਂ ਚੰਗੀ ਸੋਚ ਉੱਤੇ ਲੈ ਕੇ ਆਉਂਦੇ ਹੋ ਤੇ ਨੈਗੇਟਿਵ ਖਬਰਾਂ ਨੂੰ ਛੱਡਦੇ ਹੋ, ਕਿਉਂਕਿ ਬਹੁਤ ਜ਼ਰੂਰੀ ਹੁੰਦਾ ਇੱਕ ਪਬਲਿਕ ਨੂੰ ਸੁਨੇਹਾ ਦੇਣਾ, ਕਿਉਂਕਿ ਪਬਲਿਕ 'ਚ ਸਹੀ ਗੱਲ ਜਾਵੇ ਤੇ ਚੰਗੀ ਗੱਲ ਹੈ। ਸਾਡੇ ਮਾਨਯੋਗ ਕਮਿਸ਼ਨਰ ਸਾਹਿਬ, ਏਡੀਸੀਪੀ ਟ੍ਰੈਫਿਕ ਮੈਡਮ ਗੁਰਪ੍ਰੀਤ ਪੂਰੇਵਾਲ ਜੀ, ਏਸੀਪੀ ਸਾਹਿਬ ਜਤਨ ਬਾਂਸਲ ਜੀ, ਏਸੀਪੀ ਗੁਰਪ੍ਰੀਤ ਸਿੰਘ ਜੀ ਹਰ ਵੇਲੇ ਸਾਡੇ ਨਾਲ ਮੀਟਿੰਗ ਤਤਪਰ ਰਹਿੰਦੇ ਆ। ਜਿਹੜੀ ਕੋਈ ਗੱਡੀ ਦਾ ਤਾਂ ਉਹਨਾਂ ਕੋਲੇ ਖਬਰ ਪਹੁੰਚਦੀ ਆ, ਜਾਂ ਤੁਹਾਡੇ ਮਾਧਿਅਮ ਰਾਹੀਂ ਜਾਂ ਕਿਸੇ ਹੋਰ ਦੇ ਰਾਹੀਂ, ਤੁਰੰਤ ਜਿਹੜਾ ਏਰੀਆ ਜਿਹਨੂੰ ਹੁੰਦੀ ਉਹਨੂੰ ਮਾਰਕ ਹੋ ਜਾਂਦੀ ਉਸੇ ਵੇਲੇ, ਜਿਹਦਾ ਕਿ ਅਸੀਂ ਮੌਕੇ 'ਤੇ ਉਹਦੀ ਕਾਰਵਾਈ ਕਰਨ ਲਈ ਨਿਕਲ ਤੁਰਦੇ, ਐਡਰੈਸ ਮਿਲ ਜਾਂਦਾ। ਇਸੇ ਤਰ੍ਹਾਂ ਇਹ ਲੜਕੀ ਸੀ, ਪੁਲਿਸ ਔਰ ਪਬਲਿਕ ਦਾ ਰਿਸ਼ਤਾ ਮੁੱਖ ਰੱਖਦੇ ਹੋਇਆਂ ਅਸੀਂ ਲੜਕੀ ਨੂੰ ਸਾਹਮਣੇ ਨਹੀਂ ਲਿਆਂਦਾ। ਉਹਦਾ ਚਲਾਨ ਕਰਕੇ ਉਸਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ। ਔਰ ਉਹਦੇ ਨਾਲ ਦੀ ਨਾਲ ਮੈਂ ਧੀਆਂ ਨੂੰ ਬੇਨਤੀ ਕਰੂੰ ਵੀ ਇਹ ਜਿਹੇ ਸਟੰਟ ਨਾ ਕਰੋ, ਤੁਸੀਂ ਕੰਪਿਊਟਰ ਦੇ ਵਿੱਚ, ਪੜ੍ਹਾਈ ਦੇ ਵਿੱਚ, ਗੇਮਾਂ ਦੇ ਵਿੱਚ ਅੱਗੇ ਆਓ, ਚੰਗੀ ਨੌਕਰੀ ਲਓ, ਚੰਗਾ ਨਾਂ ਰੋਸ਼ਨ ਕਰੋ ਮਾਂ ਬਾਪ ਦਾ, ਉਹ 'ਚ ਖੁਸ਼ੀ ਮਿਲਦੀ ਆ। ਇਹਦੇ ਨਾਲ ਮਾਂ ਬਾਪ ਦਾ ਸਿਰ ਜਿਹੜਾ ਨੀਵਾਂ ਹੁੰਦਾ। ਇਸ ਚੀਜ਼ ਨੂੰ ਅਸੀਂ ਮਹਿਸੂਸ ਕਰਦੇ ਵੀ ਇਹ ਕੰਮ ਨਾ ਕੀਤਾ ਜਾਵੇ।
ਸਰ, ਇੱਕ ਹੋਰ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਬੜੀ ਅਪਡੇਟ ਹੋ ਰਹੀ ਸੀਗੀ ਜੀ, ਇੱਕ ਮੁਸਲਿਮ ਕਲੋਨੀ ਦੱਸੀ ਜਾ ਰਹੀ ਆ, ਉਹਦੇ ਬਾਰੇ ਕੀ ਕਹਿਣਾ ਜੀ?
ਉਹ ਮੁਸਲਿਮ ਕਲੋਨੀ ਜਿਹਦੀ ਉੱਥੋਂ ਦੇ ਪਤਵੰਤੇ ਸੱਜਣਾ ਨੇ ਮਿਲ ਕੇ ਦਰਖਾਸਤ ਵੀ ਦਿੱਤੀ ਥਾਣੇ ਦੇ ਵਿੱਚ, ਲੇਕਿਨ ਜਿਵੇਂ ਵੀਡੀਓ ਵਾਇਰਲ ਹੋਈ ਉਸੇ time traffic police zone ਚਾਰ ਛੇ ਨੇ ਨੱਪ ਲਈ, ਕਿਉਂਕਿ ਇਹਦਾ ਐਡਰੈਸ ਸਾਨੂੰ ਤੁਰੰਤ ਸਾਡੇ ਜਿਹੜੇ ਮੈਡਮ ਏਡੀਸੀਪੀ ਟ੍ਰੈਫਿਕ ਪੂਰੇਵਾਲ ਉਸੇ ਵੇਲੇ ਤੁਰੰਤ ਐਡਰੈਸ ਕਢਾ ਦਿੰਦੇ, ਪ੍ਰੋਪਰ ਮਿੰਟ ਲਾਉਂਦੇ ਆ, ਐਡਰੈਸ ਕਢਾ ਕੇ ਪਾਇਆ ਉਹਨਾਂ ਨੂੰ ਤੇ ਉਸ ਵੇਲੇ ਜਾ ਕੇ ਅਸੀਂ ਮੁਸਲਿਮ ਕਲੋਨੀ ਤੋਂ ਗੱਡੀ ਦਾ ਪਤਾ ਕੀਤਾ ਕਿੱਧਰ ਗਈ, ਕਿਹੜੇ ਦੋਸਤ ਸੀ, ਤੇ ਉਹਨਾਂ ਨੂੰ ਕਾਲ ਕਰਕੇ ਉਹਦਾ ਫੋਨ ਨੰਬਰ ਨਹੀਂ ਸੀ ਆਇਆ ਉੱਤੇ। ਫਿਰ ਉਹ ਗੱਡੀ ਦੇ ਐਡਰੈਸ 'ਤੇ ਜਾ ਕੇ ਅਸੀਂ ਫੋਨ ਨੰਬਰ ਕਢਵਾ ਕੇ ਉਹਨਾਂ ਨੂੰ ਬੁਲਾ ਕੇ ਉਹਨਾਂ ਨੂੰ ਸਿੱਖਿਆ ਦਿੱਤੀ, ਜਾਣਕਾਰੀ ਦਿੱਤੀ ਵੀ ਤੁਸੀਂ ਪੜ੍ਹਾਈ ਵਿੱਚ ਮੱਲਾਂ ਮਾਰੋ, ਚੰਗੇ ਕੰਮ ਕਰੋ, ਹੁੱਲੜਬਾਜ਼ੀ ਨਾ ਕਰੋ। ਚੰਗਾ ਮੈਸੇਜ ਜਿਹੜਾ ਵਾ ਉਹ ਜਾਣਾ ਚਾਹੀਦਾ। ਜਿਹੜੇ ਸਾਡੇ ਬੱਚੇ ਆ, ਉਹ ਇਹਨਾਂ ਚੀਜ਼ਾਂ ਨੂੰ ਅਵੇਅਰ ਨਾ ਕਰਨ, ਇਹੋ ਜਿਹੇ ਕੰਮ, ਚੰਗੇ ਪਾਸੇ ਉਹ ਆਪਣਾ ਧਿਆਨ ਦੇਣ, ਕਿਉਂਕਿ ਵਿੱਦਿਆ ਵਿਚਾਰੀ ਪਰਉਪਕਾਰੀ, ਚੰਗਾ ਕੰਮ ਕਰਨਾ, ਪੜ੍ਹਨਾ, ਮਾਂ-ਬਾਪ ਦਾ ਨਾਂ ਰੋਸ਼ਨ ਕਰਨਾ ਚੰਗੀ ਗੱਲ ਹੈ। ਅਤੇ ਟਰੈਫਿਕ ਰੂਲ ਨੂੰ ਮੰਨਿਆ ਜਾਵੇ, ਜਿੱਥੇ ਕਿ seat belt, red light, helmet ਵਗੈਰਾ ਆਦਿ ਨੂੰ ਸ- ਜਿਹੜਾ ਪਾਇਆ ਜਾਵੇ। ਇਸੇ ਤਰ੍ਹਾਂ ਹੀ ਵੀ ਰੈੱਡ ਲਾਈਟ ਕ੍ਰੋਸ ਨਾ ਕੀਤੀ ਜਾਵੇ, ਰੋਂਗ ਸਾਈਡ ਨਾ ਚੱਲੋ। ਸਾਡੇ ਸ਼ਹਿਰ ਦੀ ਸੁੰਦਰਤਾ ਖਤਮ ਹੁੰਦੀ ਹੈ, ਕਿਉਂਕਿ ਜਦੋਂ ਜਾਮ ਲੱਗਦਾ ਸਾਨੂੰ ਪ੍ਰੋਬਲਮ ਆਉਂਦੀ।
ਸਰ, ਕਈ ਲੋਕ ਅਜੇ ਵੀ ਜਿਹੜੇ ਆਪਣੇ ਸੋ- ਆਪਣੇ ਪੁਲਿਸ ਪ੍ਰਸ਼ਾਸਨ ਦੇ ਜਿਹੜੇ ਲਗਾਏ ਹੋਏ ਨੇ, ਕੈਮਰੇ ਲਗਾਏ ਨੇ, ਉਹਨਾਂ ਵਿੱਚੋਂ ਜਾਂ ਸੀਟ ਬੈਲਟ ਨਹੀਂ ਲਗਾਉਂਦੇ ਜਾਂ ਫਿਰ ਰੈੱਡ ਲਾਈਟ ਕ੍ਰੋਸ ਕਰ ਦਿੰਦੇ ਨੇ, ਠੀਕ ਹੈ, ਉਹਨਾਂ ਦਾ ਚਲਾਨ ਸਰ ਹਲੇ ਵੀ ਜਾਣੀ ਆਨਲਾਈਨ ਹੋ ਰਿਹਾ ਜਾਂ ਨਹੀਂ ਹੋ ਰਿਹਾ?
ਚਲਾਨ ਚੱਲ ਰਿਹਾ ਜੀ, ਆਨਲਾਈਨ ਚੱਲਦੇ ਪਏ ਚਲਾਨ। ਉਹ ਮਾਨਯੋਗ ਏਸੀਪੀ ਸਾਹਿਬ ਨੇ ਦੱਸਿਆ ਸੀ ਉਦੋਂ ਤੁਹਾਨੂੰ, ਉਹਨਾਂ ਤੋਂ ਹੀ ਖਬਰ ਲਿਓ ਸਾਰੀ। ਟੋਟਲ ਚਲਾਨ ਏਡੀਸੀਪੀ ਸਾਹਿਬ ਮੈਡਮ ਉਹਨਾਂ ਕੋਲ ਹੁੰਦੇ। ਸਾਨੂੰ ਜਿਹੜੇ ਸਾਡੇ ਕੋਲ ਚਲਾਨ ਆ, ਅਸੀਂ ਵੀ ਆਨਲਾਈਨ ਚਲਾਨ ਕਰਦੇ ਹਾਂ। ਜੇ ਕੋਈ ਕੋਈ ਪੇਪਰ ਨਹੀਂ ਹੁੰਦਾ, ਉਹਨੂੰ ਹੱਥ ਮਿਲਾ ਕੇ ਤੋਰ ਦਈਦਾ, ਚਲਾਨ ਕਰਕੇ ਉਹਦਾ ਦੇ ਦਈਦਾ।
ਸਰ, ਬਾਕੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ, ਜਿਹੜੇ ਹਲੇ ਵੀ ਪੁਲਿਸ ਪ੍ਰਸ਼ਾਸਨ ਦੇ ਜਿਹੜੇ ਕਈ ਵੀ ਹਲੇ ਲਾਈਟਾਂ ਰੈੱਡ ਲਾਈਟ ਕ੍ਰੋਸ ਕਰਦੇ ਨੇ, ਉਹਨਾਂ ਨੂੰ ਤੁਹਾਡਾ ਕੀ ਅਵੇਅਰਨੈਸ ਕਰ ਦਿੰਦਾ ਉਹਨਾਂ ਨੂੰ?
ਮੈਂ ਇਹ ਕਹੂੰਗਾ ਵੀ ਜੇਕਰ ਤੁਸੀਂ ਕੋਈ ਇੱਕ ਬੰਦਾ ਰੈੱਡ ਲਾਈਟ ਕ੍ਰਾਸ ਕਰ ਰਿਹਾ, ਉਹਦੇ ਲਈ ਵੇਖ ਕੇ ਦੂਜਾ ਨਾ ਕਰੋ, ਕਿਉਂਕਿ ਤੁਸੀਂ ਆਪਣਾ ਧਿਆਨ ਕਰੋ ਖੁਦ ਦਾ ਵੀ ਮੈਂ ਨਹੀਂ ਇਹ ਕੰਮ ਕਰਨਾ, ਮੈਂ ਸਹੀ ਚੱਲਣਾ ਜੀ, ਮੈਂ ਗਲਤ ਕੰਮ ਬਿਲਕੁਲ ਨਹੀਂ ਕਰਨਾ। ਜੇ ਉਹ ਕਰਦਾ, ਉਹਦਾ ਫਲ ਉਹਨੂੰ ਮਿਲ ਜੂਗਾ।
ਸੋ ਇਹ ਸਨ ਸਾਡੇ ਨਾਲ ਜੋਨ ਇੰਚਾਰਜ ਅਵਤਾਰ ਸਿੰਘ ਜੀ, ਜੋ ਇਹਨਾਂ ਵੱਲੋਂ ਕਿਹਾ ਗਿਆ ਕਿ ਤੁਸੀਂ ਆਪਣਾ ਰੈੱਡ ਲਾਈਟ ਬਿਲਕੁਲ ਕ੍ਰੋਸ ਨਾ ਕਰੋ, ਸੀਟ ਬੈਲਟ ਲਗਾ ਕੇ ਰੱਖੋ, ਹੈਲਮਟ ਪਾ ਕੇ ਰੱਖੋ। ਇਦਾਂ ਦੀ ਹੋਰ ਅਪਡੇਟ ਲੈ ਕੇ ਹਾਜ਼ਰ ਹੋਵਾਂਗਾ। ਮੈਂ ਸਤਪਾਲ ਸਿੰਘ, ਕੈਮਰਾਮੈਨ ਬਲਰਾਜ ਦੇ ਨਾਲ, ਧੰਨਵਾਦ।